ਲੋਕ ਸਭਾ ਚੋਣਾਂ ਦੇ ਵਿੱਚ ਐਨਡੀਏ ਦੀ ਧਮਾਕੇਦਾਰ ਜਿੱਤ ਤੋਂ ਬਾਅਦ ਹੁਣ ਸਮਾਂ ਆ ਗਿਆ ਮੰਤਰੀਆਂ ਦੀ ਚੋਣ ਦਾ। ਦੇਸ਼ ਵਾਸੀਆਂ ਦੀਆਂ ਨਜ਼ਰਾਂ ਹੁਣ ਟਿਕੀਆਂ ਹੋਈਆਂ ਨੇ NARENDER MODI ਦੀ ਨਵੀਂ ਬਣਨ ਵਾਲੀ CABINET ਤੇ। ਰਾਜਨਾਥ ਸਿੰਘ, ਸੁਸ਼ਮਾ ਸਵਰਾਜ, ਲਾਲ ਕ੍ਰਿਸ਼ਨ ਅਡਵਾਨੀ, ਐਮ ਐਮ ਜੋਸ਼ੀ ਸਮੇਤ ਹੋਰ ਵੀ ਕਈ ਦਿੱਗਜ ਲੀਡਰ ਮੋਦੀ ਦੀ CABINET ਦੇ ਵਿੱਚ ਥਾਂ ਹਾਸਲ ਕਰ ਸਕਦੇ ਨੇ, ਕਿਉਂਕਿ ਨਵੀਂ CABINET ਬਣਨ ਜਾ ਰਹੀ ਹੈ। ਭਾਜਪਾ ਦੀ ਵੱਡੀ ਜਿੱਤ ਹੋਈ ਹੈ, ਜਿਸ ਨੂੰ ਲੈ ਕੇ ਹੁਣ ਨਜ਼ਰਾਂ ਸਭ ਦੀਆਂ ਟਿਕੀਆਂ ਨੇ ਨਵੀਂ ਬਣਨ ਵਾਲੀ CABINET ਦੇ ਉੱਤੇ ਕਿ ਆਖਿਰਕਾਰ CABINET ਦੇ ਵਿੱਚ ਕਿਹੜਾ-ਕਿਹੜਾ ਮੰਤਰੀ ਪਹੁੰਚਦਾ ਤੇ ਕਿਸ ਨੂੰ ਕਿਹੜੀ-ਕਿਹੜੀ ਥਾਂ ਮਿਲਦੀ ਹੈ, ਕਿਉਂਕਿ ਨਤੀਜੇ ਸਾਹਮਣੇ ਆਉਣ ਤੱਕ NARENDER MODI ਤੇ ਉਹਨਾਂ ਦੀ ਬਾਕੀ ਲੀਡਰਸ਼ਿਪ ਦੇ ਵੱਲੋਂ ਲਗਾਤਾਰ ਸੁਸ਼ਮਾ ਸਵਰਾਜ ਦੀ ਨਾਰਾਜ਼ਗੀ ਨੂੰ ਦੂਰ ਕਰਨ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਸਨ। ਇਸ ਤੋਂ ਇਲਾਵਾ NARENDER MODI ਦਾ ਜਦੋਂ ਪ੍ਰਧਾਨ ਮੰਤਰੀ ਅਹੁਦੇ ਦੇ ਲਈ ਨਾਮ ਸਾਹਮਣੇ ਲਿਆਂਦਾ ਗਿਆ ਸੀ ਬੀਜੇਪੀ ਦੇ ਵੱਲੋਂ, ਤਾਂ ਲਾਲ ਕ੍ਰਿਸ਼ਨ ਅਡਵਾਨੀ ਵੀ ਨਾਰਾਜ਼ ਚੱਲ ਰਹੇ ਸਨ, ਜਿਨ੍ਹਾਂ ਨੂੰ ਲਗਾਤਾਰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਤੇ ਹੁਣ NARENDER MODI ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਤੇ ਹੁਣ ਸਿਰਫ ਸਵਾਲ ਉੱਠ ਰਹੇ ਨੇ ਕਿ ਆਖਿਰਕਾਰ NARENDER MODI ਦੇ CABINET ਦੇ ਵਿੱਚ ਕੌਣ-ਕੌਣ ਸ਼ਾਮਿਲ ਹੋਏਗਾ ਤੇ ਕਿਸ ਨੂੰ ਕਿਹੜਾ-ਕਿਹੜਾ ਮੰਤਰੀ ਪਦ ਦਾ ਅਹੁਦਾ ਦਿੱਤਾ ਜਾਵੇਗਾ। ਸੀਨੀਅਰ ਲੀਡਰਾਂ ਦੇ ਉੱਤੇ ਨਜ਼ਰਾਂ ਹੁਣ ਟਿਕੀਆਂ ਹੋਈਆਂ ਨੇ ਕਿ ਆਖਿਰਕਾਰ ਮੋਦੀ ਦੀ CABINET ਦੇ ਵਿੱਚ ਕੌਣ-ਕੌਣ ਸ਼ਰੀਕ ਹੋ ਪਾਏਗਾ।